ਕਿਆ ਨਾਮ ਹੈ ਤੁਹਾਡਾ ਜੀ?
ਮੈਂ ਸ਼ਿਵ ਕੁਮਾਰ ਖੰਨਾ, XMC।
ਕਿਆ ਕਹਿਣਾ ਚਾਹੇਂਗੇ ਦੁਕਾਨ ਦਾ?
ਮੈਂ ਇਹ ਕਹਾਂਗਾ, ਬੜੀ ਦੁੱਖ 6 ਮਹੀਨੇ ਬਾਅਦ ਇਹ ਦੂਸਰੀ ਘਟਨਾ ਹੈ।
ਬੜੀ ਦੁਖਦ ਘਟਨਾ ਹੈ। ਪਰਿਵਾਰ ਦਾ ਜਿਹੜੀ ਦੁਕਾਨ ਸੀ ਤੇ ਪਿੱਛੇ ਮਕਾਨ ਹੈ, ਇਹ ਬੜੀ ਬੁਰੀ ਤਰ੍ਹਾਂ ਨਸ਼ਟ ਹੋ ਗਿਆ।
ਕਿਆ ਨਾਮ ਹੈ ਤੁਹਾਡਾ ਜੀ?
ਮੈਂ ਸ਼ਿਵ ਕੁਮਾਰ ਖੰਨਾ, XMC।
ਕਿਆ ਕਹਿਣਾ ਚਾਹੇਂਗੇ ਦੁਕਾਨ ਦਾ?
ਮੈਂ ਇਹ ਕਹਾਂਗਾ, ਬੜੀ ਦੁੱਖ 6 ਮਹੀਨੇ ਬਾਅਦ ਇਹ ਦੂਸਰੀ ਘਟਨਾ ਹੈ। पहला हमारा भतीजे का देहांत हो गया 5 मिनट में, उसके बाद में ये बहुत दुख लगता है। मैं ਇੱਕੋ ਭਗਵਾਨ ਦਾ ਅਸੀਂ ਸ਼ੁਕਰ ਕਰਦੇ ਹਾਂ ਬਈ 1 ਲੱਖ ਹੀ ਸਾਰੇ ਘਰ ਕੇ ਪਰਿਵਾਰ ਕੇ ਬੰਦੇ ਬਾਹਰ ਨਿਕਲ ਗਏ, ਇਸ ਕਰਕੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਬਾਕੀ ਇਹ ਬਹੁਤ ਨੁਕਸਾਨ ਹੋਇਆ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਵੀ ਪਾਰਟੀ ਦੇ ਉੱਪਰ ਉੱਠ ਕੇ ਜਿੰਨੀਆਂ ਵੀ ਸੰਸਥਾ ਸਹਾਇਤਾ ਕਰੋ, ਜਿੰਨੀ ਸਹਾਇਤਾ ਹੋ ਸਕੇਗੀ ਅਸੀਂ ਪਰਿਵਾਰ ਕੀ ਤਰਫ ਤੋਂ ਵੀ ਕਰਾਂਗੇ ਤੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਕੰਮਕਾਰ ਦੁਬਾਰਾ ਚਾਲੂ ਕਰਾਂਗੇ। ਮੈਂ ਤੁਹਾਡਾ ਵੀ ਜੋ PTA ਆਇਆ, ਚੈਨਲ ਆਇਆ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਸਾਡੀ ਨਿਊਜ਼ ਜਿਹੜੀ ਹੈ ਸਾਰੇ ਪੰਜਾਬ ਮਾ, ਸਾਰੇ ਹਿੰਦੁਸਤਾਨ ਮਾ ਜਾਏਗੀ। ਜੈ ਹਿੰਦ।
ਤੁਹਾਡੇ ਕੀ ਲੱਗਦੇ ਆ ਦੁਕਾਨ ਦਾ?
ਮੇਰਾ ਭਤੀਜਾ ਲੱਗਦਾ ਜੀ।
ਤੇ ਕਾਰਨ ਕੀ ਸਮਝਦੇ ਹੋ ਦੁਕਾਨ ਦਾ ਅੱਗ ਲੱਗਣ ਦਾ ਜੀ?
ਉਹ ਦੇਖੋ, ਗਰਮੀ ਇੰਨੀ ਹੈ, ਪ੍ਰਧਾਨ ਜੀ ਨੇ ਵੀ ਇਹੀ ਕਿਹਾ ਵੀ ਗਰਮੀ ਕਰਕੇ ਤਾਰਾਂ ਤੂਰਾਂ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਏਸੀ ਘਰ ਮਾ ਚੱਲਦੇ ਆ, ਏਸੀ ਵੀ ਫੂਕ ਗਿਆ, ਦੋ ਫਰਿੱਜ ਤੇ ਉਹ ਵੀ ਫੂਕ ਗਏ, LED ਵੀ ਫੂਕੀ, ਹੋਰ ਕਾਫੀ ਜਿੰਨਾ ਵੀ ਮਾਲ ਥਾ ਵਿਚਾਰੇ ਦਾ ਸਾਰਾ ਨੁਕਸਾਨ ਹੋ ਗਿਆ। 1 ਲੱਖ ਤੋਂ ਰੌਲਾ ਪੈਣ ਕਰਕੇ ਸਾਰਾ ਪਰਿਵਾਰ ਬਾਹਰ ਨਿਕਲਿਆ ਆ, ਨਹੀਂ ਜਾਨੀ ਵੀ ਕੋਈ ਨੁਕਸਾਨ ਹੋ ਸਕਦਾ ਥਾ ਬਜ਼ੁਰਗ ਆਦਮੀਆਂ ਦਾ। ਇਸ ਕਰਕੇ ਮੈਂ ਤਾਂ ਇਹੀ ਭਗਵਾਨ ਦਾ ਸ਼ੁਕਰ ਕਰਦਾ ਵੀ ਚਲੋ ਸਭ ਰਲ ਮਿਲ ਕੇ ਮੁੰਡੇ ਨੂੰ ਔਰ ਇਹਨਾਂ ਦੇ ਪਰਿਵਾਰ ਨੂੰ ਵੀ ਅਸੀਂ ਖੜਾ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਹਿੰਦ।
ਪ੍ਰਧਾਨ ਜੀ, ਅੱਜ ਉਰੇ ਪਹੁੰਚੇ ਚੰਡੀਗੜ੍ਹ ਜੀ ਦੁਕਾਨ ਦਾ ਜਾਇਜ਼ਾ ਲੈਣ ਅੱਗ ਲੱਗੀ ਜੀ।
ਬੜੀ ਦੁਖਦ ਘਟਨਾ ਹੈ। ਪਰਿਵਾਰ ਦਾ ਜਿਹੜੀ ਦੁਕਾਨ ਸੀ ਤੇ ਪਿੱਛੇ ਮਕਾਨ ਹੈ, ਇਹ ਬੜੀ ਬੁਰੀ ਤਰ੍ਹਾਂ ਨਸ਼ਟ ਹੋ ਗਿਆ ਸਾਰਾ ਸਮਾਨ। ਪਰਮਾਤਮਾ ਦੀ ਬਸ ਇਹੀ ਕਿਰਪਾ ਵੀ ਚਲੋ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਨ ਬਚ ਗਈਆਂ। ਪਰ ਪਰਿਵਾਰ ਦਾ ਪਹਿਲਾਂ ਹੀ ਇਹ ਸੰਘਰਸ਼ ਕਰ ਰਹੇ ਸੀ ਆਪਣੇ ਰੋਜ਼ਮੱਰਾ ਜਿਹੜੀਆਂ ਲੋੜਾਂ ਨੂੰ ਪੂਰੀਆਂ ਕਰਨ ਦੀ ਖਾਤਰ, ਤੇ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਤਾਂ ਇਹੀ ਗੱਲ ਕਰੂੰਗਾ ਵੀ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਇਹਨਾਂ ਦੇ ਨਾਲ ਖੜੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਵੀ ਪਰਿਵਾਰ ਦੀ ਮਦਦ ਜਿੰਨੀ ਵੱਧ ਤੋਂ ਵੱਧ ਹੋ ਸਕੀ ਉਹ ਅਸੀਂ ਕਰਾਂਗੇ। ਔਰ ਨਾਲ ਮੈਂ ਸਾਰੇ ਹੀ ਜਿਹੜੀ ਸਮਾਜ ਸੇਵੀ ਸੰਸਥਾਵਾਂ ਵੀ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰੀਏ, ਕਿਉਂਕਿ ਬਹੁਤ ਜ਼ਿਆਦਾ ਪਰਿਵਾਰ ਦਾ ਨੁਕਸਾਨ ਹੋਇਆ।
ਕਾਰਨ ਕੀ ਸਮਝਦੇ ਆ ਜੀ?
ਦੇਖੋ, ਕਾਰਨ ਤਾਂ ਗਰਮੀ ਬਹੁਤ ਪੈ ਰਹੀ ਹੈ। ਪਹਿਲਾਂ ਵੀ ਪਟਿਆਲੇ 'ਚ ਦੋ ਤਿੰਨ ਘਟਨਾਵਾਂ ਅੱਗ ਲੱਗਣ ਦੀਆਂ ਹੋ ਗਈਆਂ ਤੇ ਉਹ ਤਾਂ ਜਿਹੜੇ ਉਰੇ ਹਾਜ਼ਰ ਸੀ ਉਹੀ ਦੱਸ ਸਕਦੇ ਨੇ ਵੀ ਕੀ ਕਾਰਨ ਹੈ, ਪਰ ਹੈ ਦੁਖਦ ਘਟਨਾ।
ਕਿਆ ਨਾਮ ਹੈ ਤੁਹਾਡਾ ਮਾਤਾ ਜੀ?
ਸੰਤੋਸ਼।
ਆਪਣਾ ਦੁਕਾਨ ਦਾ ਅੱਗ ਲੱਗੀ ਹੈ, ਕੀ ਕਹਿਣਾ ਚਾहेंगे ਤੁਸੀਂ?
ਹਾਂਜੀ। ਹਾਂਜੀ।
ਕਾਰਨ ਕੀ ਸਮਝਦੇ ਆ ਜੀ?
ਕਾਰਨ ਕੀ ਸਮਝਦੇ ਸੀ, ਬਸ ਲਾਈਟ ਜਰਾ ਬਲ ਰਹੀ ਥੀ, ਬੁਝ ਰਹੀ ਥੀ, ਮਤਲਬ ਲਾਈਟ ਦੀ ਉਹ ਟਿਮਟਮਾ ਰਹੀ ਸੀਗੀ, ਉਸ ਦੇ ਨਾਲ ਸ਼ੋਰਟ ਸਰਕਟ ਹੋ ਗਿਆ ਬਸ।
ਕਿੰਨੇ ਵਜੇ ਦਾ ਟਾਈਮ ਹੈ ਜੀ?
ਇਹ ਸਵੇਰੇ 6 ਵਜੇ ਦਾ ਸੀ।
ਸਵੇਰੇ 6 ਵਜੇ ਦਾ ਜੀ।
ਹਾਂਜੀ।
ਮੰਗ ਕੀ ਮੰਗਦੇ ਹੋ ਤੁਸੀਂ?
ਹਾਂਜੀ, ਮੰਗ ਮੰਗਦੇ ਹਾਂ ਕਿ ਹੁਣ ਸਾਡੇ ਪਾਸ ਕੁਛ ਨਹੀਂ ਰਿਹਾ। ਅਸੀਂ ਸਮਝੋ ਰੋਟੀ ਤੇ ਵੀ ਇੱਕ ਕਿਸਮ ਦੇ ਉਹ ਹੋ ਗਏ, ਤੇ ਜਿੰਨੀ ਵੀ ਹੋ ਸਕੇ ਸਾਡੇ ਸਾਰੇ ਸੰਸਥਾਵਾਂ ਸਾਡੀ ਮਿਲ ਕੇ ਸਾਡੀ ਮਦਦ ਕਰਨ।
ਠੀਕ।